ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਫਾਈਨਲੀ ਅੱਜ ਅਸੀਂ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਸਕੌਟਲੈਂਡ ਦਾ ਸਭ ਤੋਂ ਮਸ਼ਹੂਰ ਸ਼ਹਿਰ ਗਲਾਸਗੋ, ਜਿਹੜਾ ਇਹ ਸ਼ਹਿਰ ਹੈ ਪੂਰੇ ਸਕੌਟਲੈਂਡ ਦੀ ਹੱਬ ਮੰਨਿਆ ਜਾਂਦਾ ਹੈਗਾ ਤੇ ਸਭ ਤੋਂ ਜ਼ਿਆਦਾ ਰੌਣਕ ਮੇਲਾ, ਸਭ ਤੋਂ ਜ਼ਿਆਦਾ ਭੀੜ ਭੜੱਕਾ ਇਹ ਸ਼ਹਿਰ 'ਚ ਰਹਿੰਦਾ। ਸੋ ਕਿਹੋ ਜਿਹਾ ਇਹ ਸ਼ਹਿਰ ਹੈ, ਕਿਹੋ ਜਿਹੀਆਂ ਗਲੀਆਂ, ਉਹ ਅੱਜ ਅਸੀਂ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾਉਂਦੇ ਹਾਂ। ਦੇਖਣ ਨੂੰ ਥੋੜਾ ਥੋੜਾ ਸੈਂਟਰਲ ਲੰਡਨ ਵਰਗਾ ਲੱਗ ਰਿਹਾ ਜਿਵੇਂ ਦਾ ਲੰਡਨ ਹੈ, ਕਿਉਂਕਿ ਬਲੈਕ ਕੈਬਸ ਆ ਸਭ ਤੋਂ ਜ਼ਿਆਦਾ ਮਹਿੰਗੀ, ਸਭ ਤੋਂ ਜ਼ਿਆਦਾ ਮਸ਼ਹੂਰ ਕੈਬ ਇੱਥੇ ਚੱਲਦੀ ਹੈਗੀ। ਤੇ ਇਹ ਗਲੀਆਂ ਨੇ ਇਹਦੀਆਂ। ਤੇ ਵੈਸੇ ਰਾਜਧਾਨੀ ਹੋਣਾ ਚਾਹੀਦਾ ਸੀਗਾ ਜਿਹੜਾ ਇਹ ਸ਼ਹਿਰ ਹੈ, ਪਰ ਜਿਹੜੀ ਰਾਜਧਾਨੀ ਹੈ ਇਹ ਸ਼ਹਿਰ, ਇਹ ਦੇਸ਼ ਦੀ, ਸਕੌਟਲੈਂਡ ਦੀ, ਉਹ ਹੈਗੀ ਹੈਗੀ ਅਡੰਬਰਾ। ਤੁਹਾਨੂੰ ਪਹਿਲਾਂ ਘੁਮਾਇਆ ਸੀ ਐਡਿਨਬਰਗ ਤੇ, ਪਰ ਵੱਡਾ ਸ਼ਹਿਰ ਇਹ ਹੈ। ਇਹ ਪਤਾ ਨਹੀਂ ਇਹਨਾਂ ਨੇ ਕਿਉਂ ਕੀਤਾ। ਉਹ ਪੁਰਾਣਾ ਸ਼ਹਿਰ ਹੈਗਾ ਤੇ ਇਹ ਸਾਰਾ ਵੈਸੇ ਨਵਾਂ ਵਸਿਆ ਹੋਇਆ ਹੈਗਾ, ਜਿੰਨਾ ਕੁ ਸੁਣਿਆ ਸੀ ਕਿ ਨਵਾਂ ਹੈ, ਪਰ ਸਾਨੂੰ ਇਮਾਰਤਾਂ ਤਾਂ ਦੇਖਣ ਨੂੰ ਇੱਥੋਂ ਪੁਰਾਣੀਆਂ ਲੱਗ ਰਹੀਆਂ ਸ਼ੁਰੂਆਤ 'ਚ। ਹਜੇ ਹੁਣੇ ਅਸੀਂ ਇਹ ਸ਼ਹਿਰ 'ਚ ਆ ਕੇ ਉਤਰੇ ਹਾਂ ਤੇ ਬਾਕੀ ਹੁਣ ਸਾਰਾ ਦਿਨ ਇੱਥੇ ਗੇੜੇ ਦੇਣੇ ਆ। ਤੇ ਗਲਾਸਗੋ 'ਚ ਅਸੀਂ ਅੱਜ ਜਿਹੜੀਆਂ ਥਾਵਾਂ ਤੁਹਾਨੂੰ ਦਿਖਾਉਣੀਆਂ, ਉਹਦੇ 'ਚ ਇੱਕ ਤਾਂ ਬੁਕਾਨਨ ਸਟਰੀਟ ਹੈਗੀ ਤੇ ਜਿਹੜੀ ਸਭ ਤੋਂ ਜ਼ਿਆਦਾ ਮਸ਼ਹੂਰ ਹੈਗੀ ਪੂਰੇ ਮਤਲਬ ਇਹ ਸ਼ਹਿਰ ਦੇ ਵਿੱਚ, ਉਹ ਦਿਖਾਉਣੀ ਹੈ। ਇਸ ਤੋਂ ਇਲਾਵਾ ਇੱਕ ਕਨਸਰਟ ਹਾਲ ਹੈ, ਕੁਝ ਬੋਟੈਨੀਕਲ ਗਾਰਡਨਸ ਨੇ, ਮਿਊਜ਼ੀਅਮ ਹੈ। ਸ਼ਾਇਦ ਮਿਊਜ਼ੀਅਮ ਵਗੈਰਾ ਅਸੀਂ ਨਾ ਜਾਈਏ ਜ਼ਿਆਦਾ ਕਿਉਂਕਿ ਅਸੀਂ ਜ਼ਿਆਦਾ ਇੰਟਰਸਟਿਡ ਨਹੀਂ ਹੁੰਦੇ ਨਾ। ਤੇ ਕੁਝ ਗੁਰਦੁਆਰਾ ਸਾਹਿਬ ਵੀ ਨੇ, ਚਾਰ ਗੁਰਦੁਆਰਾ ਸਾਹਿਬ ਹੈ ਮੇਰੇ ਖਿਆਲ 'ਚ ਇੱਥੇ। ਆਪਾਂ ਇੱਕ ਗੁਰਦੁਆਰਾ ਸਾਹਿਬ 'ਚ ਵੀ ਇੱਥੇ ਤੁਹਾਨੂੰ ਵਿਜ਼ਿਟ ਕਰਕੇ ਆਵਾਂਗੇ, ਦੇਖ ਕੇ ਆਵਾਂਗੇ ਨਾ। ਮੌਸਮ ਅੱਜ ਬਹੁਤ ਜ਼ਿਆਦਾ ਵਧੀਆ ਹੈਗਾ ਤੇ
ਬਹੁਤ ਜ਼ਿਆਦਾ ਵਧੀਆ ਨਹੀਂ, ਠੰਡ ਬਹੁਤ ਜ਼ਿਆਦਾ।
ਤੇ ਖੁਸ਼ੀ ਤਾਂ ਥੋੜਾ ਥੋੜਾ ਛੇਤੀ ਠੰਡ ਫੀਲ ਕਰਨ ਲੱਗ ਜਾਂਦਾ, ਛੇਤੀ ਬਿਮਾਰ ਹੋ ਜਾਂਦੇ ਆ। ਪਰ ਮੈਨੂੰ ਐ ਹੁੰਦਾ, ਮੈਂ ਕਿਹਾ ਵੀ ਸਿਰ ਸੁਰ ਅੱਜ ਢੱਕ ਕੇ ਰੱਖੋ ਤੁਸੀਂ, ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ ਅੱਜ।
ਹੂੰ।
ਜਿਹੜੇ ਦਿਨ ਇੱਥੇ ਹਵਾ ਚੱਲਦੀ ਹੋਵੇ ਨਾ, ਉਸ ਦਿਨ ਸਭ ਤੋਂ ਜ਼ਿਆਦਾ ਠੰਡ ਮਹਿਸੂਸ ਹੁੰਦੀ ਹੈਗੀ,
ਮਤਲਬ ਉਦੋਂ ਤੁਸੀਂ ਬਿਮਾਰ ਹੋਵੋਗੇ।
ਹਾਂਜੀ। ਇਹ ਸ਼ਹਿਰ 'ਚ ਨਾ ਦੋ ਮੇਨ ਸਟੇਸ਼ਨ ਆ ਤੇ ਅਸੀਂ ਉਤਰੇ ਸੀਗੇ ਕੁਈਨ ਸਟਰੀਟ ਤੇ, ਗਲਾਸਗੋ ਕੁਈਨ ਸਟਰੀਟ ਤੇ ਇੱਕ ਗਲਾਸਗੋ ਸੈਂਟਰਲ, ਤੇ ਦੋਵੇਂ ਸਟੇਸ਼ਨ ਇਹਦੇ ਇਹਦੇ ਨੇੜੇ ਪੈਂਦੇ ਆ, ਮਤਲਬ ਜਿਹੜੀ ਬਕਾਨੋ ਬੁਕਾਨਨ ਸਟਰੀਟ ਹੈ।
ਸੈਂਟਰਲ।
ਤੇ ਹੁਣ ਅਸੀਂ ਇਹ ਬੁਕਾਨਨ ਸਟਰੀਟ ਤੇ ਆ। ਜਿਵੇਂ ਅਦਮ ਐਡੰਬਰਾ 'ਚ ਵੀ ਇੱਕ ਸਟਰੀਟ ਦੇਖੀ ਸੀਗੀ, ਉਸੇ ਤਰ੍ਹਾਂ ਇਹ ਹੈ। ਤੇ ਪੂਰੇ ਸ਼ਾਪਿੰਗ ਲਈ ਬਹੁਤ ਜ਼ਿਆਦਾ ਮਸ਼ਹੂਰ ਹੈਗੀ, ਸਾਰੇ ਇੱਥੇ ਤੁਹਾਨੂੰ ਸਟੋਰਸ ਮਿਲਣਗੇ ਤੇ ਸ਼ਾਪਿੰਗ ਲਈ ਲੋਕ, ਜਿਵੇਂ ਤੁਹਾਨੂੰ ਦੱਸਿਆ, ਹੱਬ ਹੈ ਪੂਰੇ ਸਕੌਟਲੈਂਡ ਦੀ। ਤੇ ਪੱਬ ਵੀ ਹੈ ਕਾਫੀ ਸਾਰੇ, ਨਾਈਟ ਲਾਈਫ ਇਹ ਸ਼ਹਿਰ ਦੀ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਲੋਕ ਇੱਥੇ ਘੁੰਮਣ ਫਿਰਨ, ਮਸਤੀ ਕਰਨ, ਸ਼ਾਪਿੰਗ ਕਰਨ ਆਉਂਦੇ ਆ। ਜਿਵੇਂ ਨਾ ਐਡਿਨਬਰਗ ਦੇ ਵਿੱਚ ਮਿਲੇ ਸੀਗੇ ਆਪਾਂ ਨੂੰ ਆਰਟਿਸਟ, ਸਟਰੀਟ ਆਰਟਿਸਟ, ਤੇ ਇੱਥੇ ਵੀ ਆ। ਤੇ ਇੱਥੇ ਨਿਆਣਾ ਜਿਹਾ ਬਿਲਕੁਲ, ਇਹ ਦੇਖ ਲਓ।
ਕੋਈ ਨਾ ਕੋਈ ਜਾਂਦਾ ਜਾਂਦਾ ਦੋ ਚਾਰ ਪਾਉਂਡ ਤੇ ਦੇ ਜਾਂਦਾ ਹੈਗਾ। ਇਹ ਤੁਹਾਨੂੰ ਇੱਥੇ ਹੀ ਮਿਲੂਗਾ ਇਕੱਲਾ, ਜੇ ਯੂਕੇ 'ਚ ਤੁਸੀਂ ਕਿਤੇ ਹੋਰ ਜਾਓਗੇ, ਲੰਡਨ ਵਗੈਰਾ 'ਚ ਅਸੀਂ ਇਹ ਨਹੀਂ ਦੇਖਿਆ, ਕਿਉਂਕਿ ਇਹ ਸਕੌਟਲੈਂਡ ਦਾ ਕਲਚਰ ਹੈ, ਸਕਾਟਿਸ਼ ਲੋਕ ਹੀ ਇਹਨੂੰ ਵਜਾਉਂਦੇ ਆ, ਜਿਹੜਾ ਇਹ ਬੈਂਡ ਟਾਈਪ ਆ। ਲੰਡਨ 'ਚ ਅਸੀਂ ਦੇਖੀ ਸੀ ਆਕਸਫੋਰਡ ਸਟਰੀਟ, ਤੇ ਉਹ ਜ਼ਿਆਦਾ ਮਸ਼ਹੂਰ ਸੀ ਸ਼ਾਪਿੰਗ ਲਈ, ਇਹ ਇੱਥੋਂ ਦੀ ਹੈ। ਸਾਹਮਣੇ ਇੱਕ ਕੰਸਰਟ ਹਾਲ ਹੈ, ਤੁਹਾਨੂੰ ਉਹ ਦਿਖਾ ਕੇ ਲਿਆਉਂਦੇ ਆ। ਜਿਹੜਾ ਇਹ ਹਾਲ ਹੈ ਨਾ, ਇਹਦਾ ਨਾਮ ਹੈਗਾ ਗਾ ਦਾ ਗਲਾਸਗੋ ਰਾਇਲ ਕੰਸਰਟ ਹਾਲ। ਇੱਥੇ ਕਾਫੀ ਸਾਰੇ ਫੰਕਸ਼ਨ ਵਗੈਰਾ ਹੁੰਦੇ ਰਹਿੰਦੇ ਹੈਗੇ। ਇੱਥੇ ਆ ਕੇ ਜਿਹੜੀ ਇਹ ਸਟਰੀਟ ਹੈਗੀ, ਇਹ ਬਿਲਕੁਲ ਖਤਮ ਹੋ ਜਾਂਦੀ ਹੈਗੀ। ਜਿਵੇਂ ਆਪਾਂ ਦੇਖਦੇ ਹੁੰਦੇ ਆ ਨਾ ਬਾਹਰ, ਜਿਵੇਂ ਸ਼ੋਅ ਲੱਗਦੇ ਆ ਕਾਫੀ ਸਾਰੇ ਸਿੰਗਰਸ ਦੇ, ਤੇ ਉਹ ਇਹੋ ਜਿਹੇ ਹਾਲ 'ਚ ਲੱਗਦੇ ਆ। ਗਲਾਸਗੋ ਦਾ ਜਾਂ ਪੂਰੇ ਸਕੌਟਲੈਂਡ ਦਾ, ਜਿਹੜੇ ਸਕੌਟਲੈਂਡ 'ਚ ਸ਼ੋਅ ਲੱਗਦੇ ਆ, ਉਹ ਸਭ ਤੋਂ ਮਸ਼ਹੂਰ ਹਾਲ ਹੈਗਾ ਇਹ, ਜਿਹੜਾ ਰਾਇਲ ਕੰਸਰਟ ਹਾਲ ਕਰਕੇ ਆ ਇਹ, ਹਨਾ। ਤੇ
ਤੇ ਜਿਹੜੇ ਇੱਥੇ ਆਪਣੇ ਪੰਜਾਬੀ ਪਰਿਵਾਰ ਰਹਿੰਦੇ ਨੇ, ਉਹਨਾਂ ਨੇ ਵੀ ਸਾਨੂੰ ਦੱਸਿਆ ਸੀਗਾ ਕਿ ਪਿਛਲੇ ਸਾਲ ਹੀ ਸ਼ੋਅ ਹੋ ਕੇ ਹਟਿਆ, ਮਤਲਬ ਇੱਥੇ ਸਤਿੰਦਰ ਸਰਤਾਜ ਆਏ ਸੀ, ਮਤਲਬ ਇੱਥੇ ਪਰਫਾਰਮੈਂਸ, ਹਾਂ ਹਾਂ, ਪਰਫਾਰਮ ਕਰਦੇ
ਸਰ ਤਾਂ ਹਾਂਜੀ, ਗਰਦਾ ਗੁਰਦਾਸ ਮਾਨ ਬਾਈ ਦੱਸਦੇ ਸੀ ਹਰ ਸਾਲ। ਗੁਰਦਾਸ ਮਾਨ ਦਾ ਤਾਂ ਕਹਿੰਦੇ ਵੀ ਹਰ ਸਾਲ ਇੱਥੇ ਸ਼ੋਅ ਲੱਗਦਾ ਸੀਗਾ।
ਹੁੰਦਾ ਹੁੰਦਾ ਸੀ। ਹੂੰ।
ਜਿਵੇਂ ਲੰਡਨ ਹੁੰਦਾ ਮੇਨ, ਬਰਮਿੰਘਮ ਹੁੰਦਾ ਮੇਨ, ਬਰਮਿੰਘਮ ਤੋਂ ਬਾਅਦ ਤੇ ਗਲਾਸਗੋ, ਇੱਥੇ ਮਤਲਬ ਇੱਥੇ ਵੀ ਪੱਕਾ ਸ਼ੋਅ ਹੁੰਦਾ ਹੈਗਾ।
ਕੈਨੇਡਾ ਵੀ ਹੁੰਦਾ। ਹਾਂ।
ਜਿੰਨਾ ਕੁ ਹੁਣ ਤੱਕ ਅਸੀਂ ਘੁੰਮ ਫਿਰ ਕੇ ਇੱਥੇ ਫੀਲ ਕਰ ਰਹੇ ਹਾਂ ਨਾ, ਸਭ ਤੋਂ ਵੱਧ ਲੋਕ ਇੱਥੇ ਸ਼ਾਪਿੰਗ ਲਈ ਆਉਂਦੇ ਆ ਬਸ। ਹੋਰ ਹਿਸਟੋਰੀਕਲ ਇੱਥੇ ਕੁਛ ਜ਼ਿਆਦਾ ਹੈ ਨਹੀਂਗਾ ਦੇਖਣ ਨੂੰ ਇਹ ਸਟਰੀਟ ਦੇ ਵਿੱਚ। ਸਿਟੀ 'ਚ ਤਾਂ ਕਾਫੀ ਸਾਰੀਆਂ ਚੀਜ਼ਾਂ ਹੋਰ ਥਾਵੇਂ ਤੇ ਸਾਰੇ, ਹਾਂਜੀ
ਆ ਦੇਖੋ, ਝੋਲੇ ਤੇ ਝੋਲੇ ਲਿਆ ਰਹੇ ਨੇ ਸਾਰੇ। ਅਸਲ 'ਚ ਇੱਥੇ ਆਫ ਵੀ ਲੱਗੇ ਹੋਏ ਆ ਰਿਪਨ, ਮੈਂ ਦੇਖੇ ਸੀਗੇ।
ਪਤਾ ਨਹੀਂ, ਹਾਂਜੀ ਸੇਲ ਚੱਲ ਰਹੀ ਹੈ।
ਹਾਂਜੀ।
ਬੈਗ ਹੈ ਡੇਢੇ ਚੱਕੇ ਆ ਲੋਕਾਂ ਦੇ।
ਪਤਾ ਨਹੀਂ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ, ਪਤਾ ਨਹੀਂ ਅੱਜ ਹੀ ਚੱਲੀ ਹੈ।
ਕਿੰਨੇ ਕਬੂਤਰ ਆ ਯਾਰ, ਹਨਾ।
ਹੂੰ।
ਯਾਰ ਤੁਸੀਂ ਇੱਕ ਗੱਲ ਨੋਟਿਸ ਕਰੋ ਵੀ ਜਿਵੇਂ ਪੰਜਾਬ ਤੋਂ ਏਸ਼ੀਆ ਨਾ, ਆਪਾਂ ਨਾ ਏਸ਼ੀਅਨ ਤੋਂ ਇੱਥੇ ਆ ਕੇ ਆਪਣੇ ਚਮੜੀ ਦਾ ਫਰਕ ਪੈ ਜਾਂਦਾ, ਕਬੂਤਰਾਂ ਦਾ ਫਰਕ ਨਹੀਂ ਪੈਂਦਾ, ਇਹ ਉਹੇ ਜਿਹੀ ਹੈ। ਜਿਹੇ ਜਿਹੇ ਆਪਣੇ ਕਬੂਤਰ ਖੁਸ਼ੀ ਉਹੇ ਜਿਹੇ ਹੈ, ਹਨਾ।
ਸੇਮ ਹੂੰ ਜਮਾ।
ਦੇਖੋ ਸਾਰੇ ਜਮਾ ਸੇਮ ਹੀ ਆ, ਥੋੜਾ ਬਹੁਤਾ ਫਰਕ ਹੋ ਸਕਦਾ। ਵਾਓ, ਆ ਜਵਾਕ ਨੇ ਭਜਾਤੇ ਸਾਰੇ, ਸ਼ਰਾਰਤੀ ਹੁੰਦੇ ਇਹਨਾਂ ਦੇ ਨਿਆਣੇ ਵੀ।
ਆ ਜਵਾਕ ਨੇ ਭਜਾਏ ਨੇ।
ਸਾਹਮਣੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਨਾ, ਤੇ ਸਾਰੀ ਇਹ ਬਕੈਨਨ ਸਟਰੀਟ ਹੈਗੀ, ਹੋ ਦੂਰ ਤੱਕ ਹੈ। ਤੇ ਸਾਹਮਣੇ ਜਾ ਕੇ ਸ਼ਾਇਦ ਦਰਿਆ ਆਊਗਾ ਇੱਕ ਰਿਵਰ, ਬਿਲਕੁਲ ਉੱਥੇ ਜਾ ਕੇ ਸਟਰੀਟ ਖਤਮ ਹੁੰਦੀ ਹੈਗੀ। ਤੇ ਸਾਰੀ ਸਟਰੀਟ 'ਚ ਕੁਛ ਨਾ ਕੁਛ ਵੱਜੀ ਜਾਂਦਾ ਕੰਨਾਂ 'ਚ ਮਿਊਜ਼ਿਕ।
ਆਰਟਿਸਟ ਇੰਨੇ ਆ।
ਇੱਕ ਦੀ ਆਵਾਜ਼ ਘਟਦੀ ਹੈ, ਦੂਜੇ ਦੀ ਚੱਲ ਪੈਂਦੀ ਹੈ।
ਹਾਂਜੀ, ਤੇ ਇਹਨਾਂ ਦਾ ਯਾਰ ਲਿਖਣ ਦਾ ਢੰਗ ਪਤਾ ਨਹੀਂ ਕੀ ਹੈਗਾ, ਮਤਲਬ ਇਹਨੂੰ ਸ਼ਬਦਾਂ ਨੂੰ ਸਕਾਟਲੈਂਡ 'ਚ ਤੇ ਹੁੰਦਾ ਲਿਖਣ 'ਚ ਜਿਵੇਂ ਆਪਣੇ ਰੋਮਨ ਆਪਣਾ ਅੰਗਰੇਜ਼ੀ ਪੜ੍ਹਦੇ ਕੁਛ ਹੋਰ ਹੁੰਦਾ, ਵੈਸੇ ਕੁਛ ਹੋਰ ਹੁੰਦਾ। ਆਹ ਸਟਰੀਟ ਦਾ ਨਾਮ ਹੈ ਇਹਦਾ, ਮੈਂ ਤੁਹਾਨੂੰ ਪੜ੍ਹਾ ਦਾਂ। ਉਹ ਦੇਖੋ, ਬੁਕੈਨਨ ਬੋਲਦੇ ਇਹਨੂੰ, ਵੈਸੇ ਬਚੈਨਨ ਜੇ ਪੜ੍ਹਨਾ ਹੋਵੇ ਸੀ ਐਚ ਦਾ ਆਪਾਂ ਪੰਜਾਬੀ 'ਚ ਚੱਚਾ ਬਣਾਉਂਦੇ ਆ, ਬਚੈਨਨ।
ਸੀ ਐਚ ਦਾ ਚੱਚਾ ਹੀ ਬਣਦਾ।
ਹਾਂ, ਜਿਵੇਂ ਚਰਨਜੀਤ ਪਾਉਣਾ C H A R A N ਐਵੇਂ ਪੈਂਦਾ ਹੈਗਾ, ਚਰਨਜੀਤ ਕੌਰ।
ਹਾਂ,
ਆਜੋ ਚਰਨਜੀਤ ਕੌਰ, ਮੈਂ ਭਲਾ ਨਾਮ ਕਿਉਂ ਲਿਆ ਹੈਗਾ, ਦੱਸੋ ਕਿਉਂ ਲਿਆ?
ਚਰਨਜੀਤ ਕੌਰ ਕੌਣ ਹੈ? ਚਰਨਜੀਤ ਕੌਰ ਇਸ ਟਾਈਮ ਵਲੌਗ ਦੇਖਦੇ ਹੋਣੀ ਤੇ ਮੰਮੀ ਪਤਾ ਕੀ ਕਰੂ।
ਖੁਸ਼ੀ ਦੇ ਮੰਮੀ ਦਾ ਨਾਮ ਹੈ ਚਰਨਜੀਤ ਕੌਰ,
ਚਰਨਜੀਤ ਕੌਰ ਚਰਨੋ।
ਤਾਂ ਹੀ ਕਰਕੇ ਨਾਮ ਲਿਆ ਸੀ। ਅੱਛਾ, ਤੇ ਇਹਨਾਂ ਦੇ ਪਤਾ ਨਹੀਂ ਹਰੇਕ ਵੈਸੇ ਕੰਟਰੀ 'ਚ ਅਲੱਗ-ਅਲੱਗ ਹੁੰਦਾ ਪ੍ਰੋਨਾਂਸ ਕਰਨ ਦਾ। ਤੇ ਅਸੀਂ ਨਾ ਉਹ ਲਾਸਟ ਤੱਕ ਜਾਣਾ ਹੈਗਾ ਹੁਣ, ਤੇ ਜਿੱਥੇ ਤੱਕ ਇਹ ਗਲੀ ਖਤਮ ਨਹੀਂ ਹੁੰਦੀ। ਇੱਕ ਵਾਰ ਗੇੜਾ ਤਾਂ ਦਈਏ ਸਾਰੇ, ਕੀ ਕੁਛ ਹੈ ਦੇਖਣ ਵਾਲਾ। ਇਹ ਆ ਗਈ ਇੱਕ ਗਿਫਟ ਸ਼ਾਪ, ਤੇ ਅੱਜ ਇੱਥੇ ਸਾਡਾ ਲਾਸਟ ਦਿਨ ਹੈਗਾ ਗਲਾਸਗੋ 'ਚ ਵੀ ਤੇ ਸਕਾਟਲੈਂਡ 'ਚ ਵੀ। ਤੇ ਖੁਸ਼ੀ ਨੇ ਜਿਹੜੇ ਹਿਸਾਬ ਨਾਲ ਮੈਗਨੇਟ ਚੱਕਣ ਇਕੱਠੇ ਕੀਤੇ ਨਾ ਪੂਰੀ ਦੁਨੀਆ ਭਰ ਚੋਂ, ਮੈਨੂੰ ਐਂ ਲੱਗਦਾ ਵੀ ਫਰਿੱਜ ਛੋਟੇ ਰਹਿਣਗੇ,
ਫਰਿੱਜ ਹੀ ਦੋ ਤਿੰਨ ਲੈ ਲੈਣੀਆਂ ਨੇ ਆਪਾਂ।
ਅਲਮਾਰੀ ਜਿੱਡਾ ਫਰਿੱਜ ਵੀ ਛੋਟਾ ਰਹੂਗਾ ਆਪਾਂ ਨੂੰ।
ਆ ਦੇਖ, ਇਹ ਨਾ ਮੈਨੂੰ ਡਿਫਰੈਂਟ ਐ ਲੱਗਿਆ, ਇਹਦੇ ਵਿੱਚ ਆਪਣੀ ਫੋਟੋ ਪੈ ਜਾਊਗੀ ਜਿਹੜੀ ਆਪਾਂ ਗਲਾਸਗੋ ਦੀ ਖਿੱਚੀ ਹੈ।
ਦਿਖਾਏ
ਆ ਆ ਲਈਏ ਕਿ ਆ ਲਈਏ? ਤੁਸੀਂ ਦੇਖੋ,
ਆਹ ਸੋਹਣਾ ਮੈਨੂੰ ਲੱਗਦਾ ਖੁਸ਼ੀ, ਆ ਟ੍ਰੈਡੀਸ਼ਨਲ ਡਰੈਸ ਆ ਰਹੀ ਹੈ ਇਹਨਾਂ ਦੀ, ਇਹ 'ਚ ਫੋਟੋ ਪਈ ਹੈ।
ਤੁਸੀਂ ਦੇਖੋ। ਹਾਂਜੀ, ਆ ਬੱਸ ਤਾਂ ਲੰਡਨ ਵਾਲੀ ਵੀ ਹੁੰਦੀ ਹੈ ਨਾ, ਆਹੀ ਲੈ ਲਓ ਫਿਰ।
ਹਾਂਜੀ, ਇਹ ਲੈ ਲਓ, ਤੇ ਬਾਕੀ ਹੋਰ ਚੀਜ਼ਾਂ ਵੀ ਲੈ ਲੈਂਦੇ ਆ। ਆਹ ਨਾ ਇਹਨਾਂ ਦੀ ਤੁਹਾਨੂੰ ਪਹਿਲਾਂ ਵੀ ਦਿਖਾਉਂਦੇ ਰਹੇ ਆ, ਇਹ ਇੱਥੇ ਪਏ ਵੀ ਆ, ਤੁਹਾਨੂੰ ਮੈਂ ਦਿਖਾਉਣਾ।
ਇੱਕ ਤਾਂ ਆਪਾਂ ਪਹਿਲਾਂ ਲੈ ਲਿਆ ਸੀ,
ਆਹ ਪਏ ਆ, ਇਹ ਸਸਤੇ ਮਿਲ ਜਾਂਦੇ ਆ ਯਾਰ। ਤੇ
ਇਹ ਪੰਜ ਦਾ।
ਦੇਖਾਂ ਕਿੰਨੇ ਦਾ, ਪੰਜ ਦਾ ਉਹ,
ਹਾਂਜੀ, ਉਹ ਪੰਜ ਦਾ ਫਰਿੱਜ ਮੈਗਨੇਟ।
ਆਹ ਕਿੰਨੇ ਦਾ, ਚੌਵੀ ਦਾ, ਪੱਚੀ ਦਾ, ਪੱਚੀ ਪਾਉਂਡ ਦਾ ਹੈਗਾ। ਇਹ ਪੱਥਰ ਦਾ ਬਣਿਆ ਹੋਇਆ ਨਾ, ਤਾਂ ਥੋੜ੍ਹਾ ਮਹਿੰਗਾ ਹੈਗਾ ਇਹ।
ਹੂੰ, ਉਹ ਕਿੱਥੇ ਰੱਖਤਾ?
ਪੱਚੀ ਆ ਵੀ ਵਧੀਆ ਹੈਗਾ।
ਇਹਨਾਂ ਦੇ ਓਨਰ ਕਿੱਥੇ ਨੇ?
ਆਹ ਦੇਖੋ, ਇਹੋ ਜਿਹੇ ਜਮਾ ਓਰੀਜਨਲ ਚ ਨੇ ਇਹ, ਜਿਹੜਾ ਵਜਾਉਂਦਾ ਤੁਸੀਂ ਵੱਜ ਦੇਖਿਆ ਸੀ ਨਾ, ਇਹ ਪੰਦਰਾਂ ਦਾ ਹੈਗਾ, ਜਮਾ ਓਰੀਜਨਲ ਇਹੋ ਜਿਹੇ ਨੇ ਇਹ। ਇੱਕ ਆਹ ਵੀ ਲੈ ਲਓ ਖੁਸ਼ੀ, ਇਹ ਵੀ ਯਾਦਗਾਰ ਹੈ ਵਧੀਆ, ਇਹ ਘਰੇ ਰੱਖ ਲਾਂਗੇ।
ਓਕੇ।
ਆ ਲਓ,
ਹਾਈ, um
ਇੱਕ ਆਹ ਵੀ ਲੈ ਲਿਆ ਜੀ ਨਾਲ। ਜਿੰਨੀ ਅਸੀਂ ਫੋਟੋ ਖਿੱਚਦੇ ਨਾ, ਹੁਣ ਇਹ ਫਰੇਮ ਕਰਾ ਕੇ ਵੀ ਲਾ ਲੈਂਦੇ, ਨਹੀਂ ਇਹ ਰੱਖਦੇ ਨਹੀਂ ਹੁੰਦੇ। ਸ਼ੁਕਰੀਆ ਜੀ। ਤੇ ਅਸੀਂ ਲੈਂਦੇ ਵੀ ਆਪਣਿਆਂ ਤੋਂ ਆ ਸਮਾਨ, ਆਪਦੇ ਭਾਈਚਾਰੇ ਤੋਂ। ਇਹ ਇੰਡੀਅਨ ਹੈ ਤੇ ਇੰਡੀਅਨ, ਅੱਛਾ ਪਾਕਿਸਤਾਨੀ ਹੋ, अच्छा तो भी अपने ही है।
हम्म
ठीक है, मुझे लगा था कहीं सेम है India.
हम गए थे Pakistan two times. Yeah, we like Pakistan.
हाँ, बहुत अच्छा लगा।
ਜੀ।
ਵੈਰੀ ਨਾਈਸ, ਬਹੁਤ ਅੱਛਾ ਥਾ।
ਸਕਾਟਲੈਂਡ ਦੀਆਂ ਯਾਦਾਂ ਇਕੱਠੀਆਂ ਕਰੀ ਜਾਂਦੇ ਆ ਜੀ, ਦੇਖੋ ਇਹਦੇ 'ਚ ਲੈ ਲਈਆਂ ਯਾਦਾਂ। ਤੇ ਜਿਹੜਾ ਬੰਦਾ ਆਪਦੀ ਧਰਤੀ ਤੋਂ ਦੂਰ ਰਹਿੰਦਾ ਹੋਵੇ ਨਾ, ਉਹਨੂੰ ਆਪਦੀ ਧਰਤੀ ਕਦੇ ਭੁੱਲਦੀ ਹੈ? ਤੇ ਕਹਿੰਦੇ ਜੀ ਜਦੋਂ ਅਸੀਂ ਕਿਹਾ ਅਸੀਂ ਪਾਕਿਸਤਾਨ ਵੀ ਗਏ ਹੋਏ ਆ, ਅਸੀਂ ਘੁੰਮੇ ਆ, ਫੈਜੇ ਦੇ ਪਾਏ ਜੈਦੇ ਦੀ ਲੱਸੀ, ਆਏ ਹਾਏ ਕਿਆ ਬਾਤ ਹੈ, ਕਹਿੰਦੇ ਕੀ ਗੱਲ ਕਹਿਤੀ, ਮੂੰਹ 'ਚ ਪਾਣੀ ਆ ਗਿਆ।
ਆਏ।
ਤੁਸੀਂ ਦੇਖੋ ਲਾਹੌਰ ਤੋਂ, ਲਾਹੌਰ ਤੋਂ ਸੀਗੇ ਇਹ, ਲਾਹੌਰ ਤੋਂ ਸਕਾਟਲੈਂਡ ਗਲਾਸਗੋ ਬੈਠੇ ਆ, ਇੰਨੀ ਦੂਰ ਪਾਣੀ ਆ ਗਿਆ।
ਹੂੰ।
ਆਪਦੇ ਖਾਣੇ ਤਾਂ ਆਪਦੀ ਹੁੰਦੇ ਆ ਯਾਰ, ਆਪਦਾ ਦੇਸ਼ ਕਿੱਥੇ ਭੁੱਲਿਆ ਜਾਂਦਾ ਬੰਦੇ ਨੂੰ ਨਾ।
ਆਪਣੇ ਉਹ ਕਹਿੰਦੇ ਨੇ ਆਪਣੇ ਆਪਣੇ ਚੀਜ਼ ਦੀ ਤਾਂ ਮਤਲਬ ਖੁਸ਼ਬੂ ਹੀ ਵੱਖਰੀ ਹੁੰਦੀ ਹੈ, ਹਨਾ।
ਹਾਂ, ਆਪਦੀ ਮਿੱਟੀ ਦੀ ਮਹਿਕ ਵੱਖਰੀ ਹੁੰਦੀ ਹੈ।
ਹੂੰ ਹੂੰ
ਤੁਸੀਂ ਜਿੱਥੇ ਮਰਜ਼ੀ ਦੁਨੀਆ ਭਰ 'ਚ ਰਹੀ ਜਾਓ, ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਨਾ, ਜਿਹੜੇ ਦੇਸ਼ ਤੋਂ ਤੁਸੀਂ, ਜਿੱਥੇ ਤੁਹਾਡਾ ਬਚਪਨ ਬੀਤਿਆ, ਉਹਦੀਆਂ ਯਾਦਾਂ, ਉਹਦੀਆਂ ਗਲੀਆਂ, ਉਹਦੇ ਖਾਣੇ ਤੁਹਾਨੂੰ ਜ਼ਿੰਦਗੀ ਭਰ ਨਹੀਂ ਭੁੱਲਦੇ।
ਹੂੰ ਹੂੰ ਹੂੰ। ਜਿਵੇਂ ਸਾਡੇ ਨਾਲ ਵੀ ਕਈ ਵਾਰੀ ਹੁੰਦਾ, ਵੈਸੇ ਤਾਂ ਅਸੀਂ ਹਮੇਸ਼ਾ ਟਰਾਈ ਕਰਦੇ ਹਾਂ ਵੀ ਆਪਣੇ ਫੈਸਟੀਵਲ ਨੇ ਜਿਹੜੇ, ਉਦੋਂ ਅਸੀਂ ਪਿੰਡ ਹੋਈਏ ਹਮੇਸ਼ਾ ਹੀ, ਪਰ ਜੇ ਕਈ ਕੁ ਵਾਰੀ ਐਵੇਂ ਹੁੰਦਾ ਨਾ ਵੀ ਕੋਈ ਲੋਹੜੀ ਜਾਂ ਕੋਈ ਹੋਲੀ ਬਾਹਰ ਲੰਘ ਜਾਂਦੀ ਹੈ ਹਨਾ, ਤਾਂ ਮਤਲਬ ਬਹੁਤ ਆਪਣੇ ਆਪ ਨੂੰ ਬੁਰਾ ਫੀਲ ਹੁੰਦਾ ਵੀ ਮਿਸ ਕਰਦੇ ਆ ਫਿਰ।
ਹਾਂਜੀ, ਫਿਰ ਐ ਹੁੰਦਾ ਵੀ ਯਾਰ ਹਾਂ ਵੀ ਅਸੀਂ ਕਿਉਂ ਨਹੀਂ ਗਏ, ਹਨਾ।
ਹੂੰ।
ਸੋ ਸ਼ਹਿਰ ਦੇ ਆਪਾਂ ਗੇੜੇ ਹੋਰ ਦਿੰਦੇ ਹਾਂ ਜੀ, ਇਹ ਸੰਭੋ ਜੀ, ਤੇ ਸ਼ਹਿਰ ਦੇ ਗੇੜੇ ਦਿੰਦੇ ਆ।
ਯਾ ਇਹ ਚ ਆਪਾਂ ਗਰੋਸਰੀ ਕਰਿਆ ਕਰਾਂਗੇ ਪੰਜਾਬ ਜਾ ਕੇ।
ਗਲਾਸਗੋ ਸ਼ਹਿਰ ਦੀ ਨਾਈਟ ਲਾਈਫ ਵੀ ਕਹਿੰਦੇ ਦੇਖਣ ਵਾਲੀ ਹੁੰਦੀ ਆ। ਤੇ ਇੱਥੇ ਵੀ ਜਿਵੇਂ ਡਬਲਿਨ 'ਚ ਸਵੇਰ ਦੇ ਚਾਰ ਚਾਰ ਵੱਜ ਜਾਂਦੇ ਸੀਗੇ, ਗੋਰੇ ਸਾਰੀ ਰਾਤ ਫਿਰਦੇ ਸੀਗੇ, ਇੱਥੇ ਵੀ ਕਹਿੰਦੇ ਸੇਮ ਹਾਲ ਆ। ਤੇ ਓਨੀ ਇੱਥੇ ਪੱਬ ਕਲੱਬ, ਇੱਥੇ ਵੀ ਉਹੀ ਕਲਚਰ ਚੱਲਦਾ। ਤੇ ਵੀਕਐਂਡ ਦੇ ਜੇ ਤੁਸੀਂ ਮੰਨ ਲਓ ਫਰਾਈਡੇ, ਸੈਟਰਡੇ, ਸੰਡੇ ਦੇਖੋਗੇ ਤਾਂ ਸਾਰੇ ਕਿਤੇ ਆ ਮੇਲਾ ਲੱਗਿਆ ਹੁੰਦਾ ਹੈਗਾ। ਸਵੇਰੇ ਪੰਜ ਵਜੇ ਲੋਕ ਘਰੇ ਜਾਂਦੇ ਆ, ਸਾਰੀ ਰਾਤ ਜਗਦਾ ਰਹਿੰਦਾ ਜਿਹੜਾ ਗਲਾਸਗੋ ਸ਼ਹਿਰ ਹੈ। ਯੂਰਪ ਦੇ ਸ਼ਹਿਰਾਂ ਦੀ ਨਾ ਇੱਕ ਗੱਲ ਬਹੁਤ ਵਧੀਆ, ਤੇ ਜਿਹੜੀ ਇਹਨਾਂ ਦੀਆਂ ਮੇਨ ਬਿਜੀ ਸਟਰੀਟਸ ਹੈ ਘੁੰਮਣ ਫਿਰਨ ਵਾਲੀਆਂ, ਉੱਥੇ ਕੋਈ ਵੀ ਵਹੀਕਲ ਅਲਾਊਡ ਨਹੀਂ ਕਰਦੇ। ਤੇ ਜਿਵੇਂ ਆਪਣੇ ਹਰਮੰਦਰ ਸਾਹਿਬ ਕੋਲੇ ਹੋਇਆ ਹੋਇਆ ਜਿਹੜੀ ਮੈਂ ਹੈਰੀਟੇਜ ਸਟਰੀਟ ਬਣਾਈ ਹੈ, ਹਨਾ, ਤੇ ਉੱਥੇ ਵੀ ਨਹੀਂ ਹੁਣ ਕੁਛ ਅਲਾਓ ਹੈਗਾ। ਉਹ ਚੀਜ਼ ਵਧੀਆ।
ਵਧੀਆ ਵੀ ਆ ਨਾ, ਨਹੀਂ ਵੀ ਹੋਣਾ ਚਾਹੀਦਾ।
ਇੱਥੇ ਅੱਗੇ ਗਲੀ ਖਤਮ ਹੋ ਜਾਂਦੀ ਹੈ ਜੀ, ਤੇ ਅੱਗੇ ਫਿਰ ਮੇਰੇ ਖਿਆਲ 'ਚ ਦਰਿਆ ਆ ਜਾਊਗਾ, ਤੇ ਉਹ ਅੱਗੇ ਸਟੇਸ਼ਨ ਆ ਗਿਆ। ਸਟੇਸ਼ਨ ਦਾ ਨਾਮ ਹੈ ਜਿਹੜਾ ਇੱਥੇ ਸੈਂਟਰਲ ਸਟੇਸ਼ਨ ਹੈ ਇੱਕ ਪਾਸੇ। ਵਾਓ, ਸਬਵੇ ਵੀ ਚੱਲਦੀ ਹੈ ਇੱਥੇ, ਜਿਹੜੀ ਆ ਸਬਵੇ ਆ ਇਹ ਜਿਹੜੀ ਹੇਠਾਂ ਚੱਲਦੀ ਹੁੰਦੀ ਹੈ, ਉਹਨੂੰ ਸਾਥ ਦੇਖੋ। ਉਮਰ ਲੱਗਦੇ ਆ ਇਹ ਵੀ ਉਮਰ ਦੇ ਬੁੱਢੇ ਆ, ਕਿੰਨੀ ਉਮਰ ਹੋਣੀ, ਨੱਬੇ ਪਚਾਨਵੇਂ ਸਾਲ, ਅੱਸੀ ਸਾਲ ਦਾ ਘੱਟੋ ਘੱਟ ਹੈਗੀ। ਇੰਜੋਏ ਕਰਦੇ ਆ ਯਾਰ ਆਪਦੀ ਲਾਈਫ। ਗੋਰਿਆਂ ਬਾਰੇ ਨਾ ਇੱਕ ਕਹਾਵਤ ਹੈ, ਕਹਿੰਦੇ ਜਦੋਂ ਇਹ ਬਹਿ ਗਏ ਤੇ ਉਦੋਂ ਬਸ ਸਮਝ ਲਓ ਗਏ। ਤੇ ਤਾਂ ਕਰਕੇ ਇਹ ਭਾਵੇਂ ਇਹ ਪਚਾਸੀ ਸਾਲ ਦੇ ਹੋਣ, ਨੱਬੇ ਸਾਲ ਦੇ ਹੋਣ, ਤੁਹਾਨੂੰ ਮਾਲ 'ਚ, ਸਟਰੀਟ 'ਚ ਕਿਤੇ ਨਾ ਕਿਤੇ ਤੁਰਦੇ ਫਿਰਦੇ, ਸ਼ਾਪਿੰਗ ਕਰਦੇ, ਕੁਛ ਨਾ ਕੁਛ ਐਕਟੀਵਿਟੀ ਕਰਦੇ ਮਿਲ ਜਾਣਗੇ। ਤੇ ਐਵੇਂ ਹੋਣਾ ਚਾਹੀਦਾ ਯਾਰ, ਜਿੰਨਾ ਟਾਈਮ ਨੈਣ ਪ੍ਰਾਣ ਚੱਲਦੇ ਆ ਬੰਦੇ ਦੇ, ਹਨਾ, ਬੰਦੇ ਨੂੰ ਐਕਟਿਵ ਰਹਿਣਾ ਚਾਹੀਦਾ, ਬਾਡੀ ਨੂੰ ਤੁਰਦਾ ਫਿਰਦਾ ਰਹਿਣਾ ਚਾਹੀਦਾ।
ਆਪਣੇ ਨਾਲ ਵੀ ਤਾਂ ਸੇਮ ਹੀ ਹੁੰਦਾ, ਜਦੋਂ ਆਪਾਂ ਤੁਰਦੇ ਫਿਰਦੇ ਰਹੀਦਾ ਬੰਦਾ ਵਧੀਆ ਐਕਟਿਵ ਰਹਿੰਦਾ। ਜਦੋਂ ਆਪਾਂ ਬੈਠ ਜਾਂਦੇ ਫਿਰ ਐਂ ਫੀਲ ਹੁੰਦਾ ਵੀ ਥੱਕ ਗਏ, ਹਾਰ ਗਏ, ਮਰ ਗਏ।
ਜਦੋਂ ਜੁੜ ਗਿਆ, ਜਦੋਂ ਜੁੜ ਗਿਆ ਫਿਰ ਗਿਆ।
ਹਾਂ।
ਇਹ ਇਹ ਸ਼ਹਿਰ ਦਾ ਸਸਪੈਂਸ਼ਨ ਬ੍ਰਿਜ ਹੈ ਜੀ। ਮੈਨੂੰ ਇੱਕ ਗੱਲ ਦੀ ਇਹ ਸਮਝ ਨਹੀਂ ਆਉਂਦੀ ਵੀ ਇੱਥੇ ਹਰੇਕ ਸ਼ਹਿਰ 'ਚ ਦਰਿਆ ਕਾਹਤੋਂ ਹੁੰਦਾ ਹੈਗਾ, ਹਰੇਕ ਸ਼ਹਿਰ 'ਚ ਦਰਿਆ ਹੁੰਦਾ ਹੈਗਾ। ਥੋੜਾ ਥੋੜਾ ਖੁਸ਼ੀ ਹੱਲਦਾ ਹੈ ਨਾ।
ਹੂੰ।
ਅਸੀਂ ਪਹਿਲਾਂ ਡਬਲਿਨ ਵੀ ਦੇਖਿਆ ਸੀ, ਉੱਥੇ ਵੀ ਦਰਿਆ ਹੈਗਾ। ਇਟਲੀ ਦੇ ਕਿੰਨੇ ਸ਼ਹਿਰਾਂ 'ਚ ਦੇਖ ਲਓ, ਉੱਥੇ ਦਰਿਆ ਹੈਗਾ। ਤੇ ਐਮਸਟਰਡਮ ਦਰਿਆ ਹੈਗਾ, ਲੰਡਨ ਦਰਿਆ ਹੈਗਾ, ਪੈਰਿਸ ਦਰਿਆ ਹੈਗਾ।
ਸਾਰੇ ਕਿਤੇ ਆ। ਕੋਈ ਵੀ ਇਹੀ ਜਿਹੀ ਜਗ੍ਹਾ ਦੇਖੀ ਹੋਣੀ ਜਿੱਥੇ ਨਾ ਹੋਵੇ।
ਪੈਰਿਸ ਸਹੀ ਹਰ ਸ਼ਹਿਰ ਵਿੱਚੋਂ ਦੀ ਲੰਘਦਾ ਹੈ ਨਾ।
ਤੇ ਉੱਥੇ ਹੀ ਹਵਾ ਵਗਦੀ ਹੁੰਦੀ ਆ ਪੂਰੀ।
ਹਾਂ, ਮੇਨ ਸ਼ਹਿਰ ਵਿੱਚੋਂ ਦੀ। ਤੇ ਇਧਰਲੇ ਪਾਸੇ ਦੇਖੋ, ਇਹ ਰਿਵਰ ਦਾ ਨਾਮ ਸੀਗਾ, ਪਹਿਲਾਂ ਤੁਹਾਨੂੰ ਦੱਸਿਆ ਸੀਗਾ। ਜਿਹੜਾ ਗਲਾਸਗੋ ਸ਼ਹਿਰ ਹੈ ਨਾ, ਵੈਸੇ ਜ਼ਿਆਦਾ ਪੁਰਾਣਾ ਨਹੀਂ ਹੈਗਾ ਤੇ ਨਵਾਂ ਬਣਿਆ ਹੋਇਆ ਸਾਰਾ।
ਹੂੰ, ਬਿਲਡਿੰਗਸ ਨਵੀਆਂ ਨੇ।
ਇਹ ਜਿਵੇਂ ਤੁਹਾਨੂੰ ਆ ਇਮਾਰਤਾਂ ਦੇਖੋ, ਸਾਰੀਆਂ ਨਵੀਆਂ ਬਣੀਆਂ ਹੋਈਆਂ ਨਾ। ਜਿਹੜਾ ਐਡਿੰਬਰਾ ਹੈਗਾ ਉਹ ਬਹੁਤ ਪੁਰਾਣਾ ਸ਼ਹਿਰ ਹੈਗਾ।
ਆ ਦੇਖੋ, ਉਹਨੇ ਟ੍ਰੈਡੀਸ਼ਨਲ ਕੱਪੜੇ ਪਾਏ ਆ।
ਤੇ ਇੱਥੇ ਹਾਂਜੀ, ਤੇ ਇੱਥੇ ਰਹਿਣ ਸਹਿਣ ਦਾ ਵੀ ਜ਼ਿਆਦਾ ਵਧੀਆ, ਸਸਤਾ ਵੀ ਹੈ ਇਹ ਸ਼ਹਿਰ, ਚੀਪ ਹੈਗਾ। ਤੇ ਜਿਹੜਾ ਐਡਿੰਬਰਾ ਸ਼ਹਿਰ ਆ ਉਹ ਕੈਪੀਟਲ ਸਿਟੀ ਹੈ, ਮਹਿੰਗਾ ਜ਼ਿਆਦਾ ਹੈ।
ਹੂੰ।
ਵੈਸੇ ਚਲੋ ਮਰਜ਼ੀ ਤਾਂ ਆਪਦੀ ਚੱਲਦੀ ਨਹੀਂ ਹੁੰਦੀ, ਮੈਨੂੰ ਐਂ ਲੱਗਦਾ ਵੀ ਮੇਰੇ ਹਿਸਾਬ ਨਾਲ ਇਹ ਸ਼ਹਿਰ ਕੈਪੀਟਲ ਹੋਣਾ ਚਾਹੀਦਾ ਸੀਗਾ।
ਸਹੀ, ਆਪਾਂ ਪਹਿਲਾਂ ਮੰਨਦੇ ਹੀ ਇਹਨੂੰ ਸੀਗੇ ਵੀ ਗਲਾਸਗੋ।
ਜਦੋਂ ਤੱਕ ਅਸੀਂ ਨਹੀਂ ਸਕੌਟਲੈਂਡ ਆਏ ਸੀ, ਸਾਨੂੰ ਇਹੀ ਸੀ ਵੀ ਕਿਤੇ ਗਲਾਸਗੋ ਕੈਪੀਟਲ ਆ। ਇਹ ਨਵੇਂ ਵਾਲਾ ਪਾਸਾ ਹੈ ਜੀ ਸਾਰਾ। ਇੱਕ ਜੇ ਤੁਹਾਨੂੰ ਸਾਡਾ ਪਰਸਨਲ ਓਪੀਨੀਅਨ ਦੇਣਾ ਹੋਵੇ ਕਿ ਇਹ ਅੱਜ ਦਾ ਮਤਲਬ ਇਹ ਘੁੰਮ ਕੇ ਕਿਵੇਂ ਰਿਹਾ ਸ਼ਹਿਰ ਦਾ, ਹਨਾ, ਤੇ ਗਲਾਸਗੋ ਠੀਕ ਹੈ, ਆਉਣਾ ਚਾਹੀਦਾ, ਬਹੁਤ ਜ਼ਿਆਦਾ ਮਸ਼ਹੂਰ ਸ਼ਹਿਰ ਹੈਗਾ। ਤੇ ਪੰਜਾਬੀ ਵੀ ਆਪਣੇ ਮੋਸਟਲੀ ਇਸ ਸ਼ਹਿਰ ਦੇ ਆਲੇ ਦੁਆਲੇ ਰਹਿੰਦੇ ਨੇ, ਕਿਉਂਕਿ ਨਾਮ ਦੁਨੀਆ 'ਚ ਵੱਧ ਇਹ ਸ਼ਹਿਰ ਦਾ ਹੈਗਾ। ਤੇ ਵੈਸੇ ਜੇ ਐਜ਼ ਏ ਟੂਰਿਸਟ ਗੱਲ ਕਰੀਏ ਤਾਂ ਜਿਹੜਾ ਇਦਨ ਐਡਿਨਬਰਗ ਹੈ, ਐਡਿੰਬਰਾ ਹੈਗਾ, ਉੱਥੇ ਬਹੁਤ ਕੁਝ ਦੇਖਣ ਵਾਲਾ ਹੈਗਾ। ਤੁਹਾਨੂੰ ਬਹੁਤ ਕੁਝ ਹਿਸਟੋਰੀਕਲ ਪੁਰਾਣੀਆਂ ਚੀਜ਼ਾਂ, ਮਤਲਬ ਪੁਰਾਣਾ ਬਹੁਤ ਕੁਝ ਦੇਖਣ ਨੂੰ ਮਿਲੂਗਾ। ਇਹ ਸ਼ਹਿਰ ਜਿਵੇਂ ਤੁਹਾਨੂੰ ਦਿਖਾਇਆ ਨਾ, ਨਵਾਂ ਥੋੜ੍ਹਾ ਜਿਹਾ ਵਸਿਆ, ਪੁਰਾਣੀ ਇੱਥੇ ਵੀ ਚੀਜ਼ਾਂ, ਪਰ ਉੱਥੇ ਤੁਹਾਨੂੰ ਇੱਕ ਅਲੱਗ ਤੋਂ ਟੇਸਟ ਆਊਗਾ। ਵੈਸੇ ਹੋਰ ਜ਼ਿਆਦਾ ਸ਼ਹਿਰ ਵੀ ਨਹੀਂ ਹੈਗੇ ਇੱਥੋਂ ਦੇ ਸਕੌਟਲੈਂਡ 'ਚ, ਦੋ ਹੀ ਮਸ਼ਹੂਰ ਸ਼ਹਿਰ ਹੈ, ਗਲਾਸਗੋ ਤੇ ਐਡਿੰਬਰਾ, ਤੇ ਦੋਵੇਂ ਤੁਸੀਂ ਮੇਨ ਆਪਣੀ ਲਿਸਟ 'ਚ ਰੱਖ ਸਕਦੇ ਹੋ। ਤੇ ਹੁਣ ਅਸੀਂ ਇੱਥੋਂ ਚੱਲੇ ਹਾਂ ਬੁਕੈਨਨ ਸਟਰੀਟ ਤੋਂ ਜਾਰਜ ਸਕੁਏਅਰ ਕਰਕੇ ਹੈਗਾ ਇੱਕ, ਤੇ ਇੱਕ ਆਰਟ ਗੈਲਰੀ ਆ ਇਹ ਸ਼ਹਿਰ 'ਚ ਜੋ ਬਹੁਤ ਜ਼ਿਆਦਾ ਮਸ਼ਹੂਰ ਆ। ਵਾਕਿੰਗ ਡਿਸਟੈਂਸ ਤੇ ਆ ਤੇ ਚਾਰ ਸੌ ਮੀਟਰ ਦੱਸ ਰਿਹਾ ਹੈਗਾ ਗੂਗਲ ਮੈਪ, ਤੇ ਉਹ ਚੀਜ਼ਾਂ ਦਿਖਾ ਕੇ ਆਉਂਦੇ। ਬਾਕੀ ਯੂਰਪ ਦੇ ਸ਼ਹਿਰਾਂ 'ਚ ਨਾ ਇੱਕ ਗੱਲ ਚੇਤੇ ਰੱਖੇ ਵੀ ਜਿੱਧਰ ਨੂੰ ਭੀੜ ਜਾਂਦੀ ਹੈ ਉਧਰ ਨੂੰ ਤੁਰੇ ਜਾਓ, ਉਧਰ ਕੁਛ ਨਾ ਕੁਛ ਹੁੰਦਾ ਹੀ ਹੈ। ਤੇ ਇੱਧਰ ਨੂੰ ਦੇਖੋ ਕਿੰਨੇ ਲੋਕ ਤੁਰੇ ਜਾ ਰਹੇ, ਕਿੰਨੀ ਭੀੜ ਆ, ਤੇ it means ਕੁਛ ਖਾਸ ਹੈ ਅੱਗੇ।
ਸ਼ਹਿਰ ਦਾ ਸਾਰਾ ਗੇੜਾ ਦੇ ਕੇ ਫਿਰ ਅਸੀਂ ਅਖੀਰ ਤੇ ਗੁਰਦੁਆਰਾ ਸਾਹਿਬ ਜਾਵਾਂਗੇ, ਤੇ ਕਿਉਂਕਿ ਉਹ ਗੁਰਦੁਆਰਾ ਸਾਹਿਬ ਸ਼ਹਿਰ ਤੋਂ ਬਾਹਰ ਬਾਹਰ ਹੈਗਾ ਤੇ ਮੈਟਰੋ ਤੇ ਜਾਣਾ ਪੈਣਾ ਗਾ। ਬਾਕੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਹੈ ਤਾਂ ਇੱਥੇ ਮੈਨੂੰ ਲੱਗਦਾ ਪੰਜ ਗੁਰੂ ਗੁਰੂ ਘਰ ਦੱਸਦੇ ਆ ਟੋਟਲ, ਤੇ ਪਰ ਜਿਹੜਾ ਸਭ ਤੋਂ ਵੱਡਾ ਮੇਨ ਹੈਗਾ ਤੇ ਤੁਹਾਨੂੰ ਉੱਥੇ ਹੀ ਲੈ ਕੇ ਚੱਲਾਂਗੇ। ਇਹ ਆ ਗਈ ਗੋਰਿਆਂ ਦੀ ਸੱਥ, ਤੇ ਆਪਣੇ ਸੱਥਾਂ ਹੋਰ ਕਿਸਮ ਦੀਆਂ ਹੁੰਦੀਆਂ, ਇੱਥੇ ਗੋਰਿਆਂ ਦੇ ਸੱਥ ਬਹਿ ਕੇ ਦਾਰੂ ਦੂਰੂ ਪੀਂਦੇ ਆ। ਪੋਸਟ ਆਫਿਸ ਆ ਜੀ, ਅੱਜ ਵੀ ਇੱਥੇ ਚੱਲਦੇ ਯਾਰ, ਡਾਕ ਘਰ ਆ ਦੇਖ ਲਓ, ਇੱਥੇ ਇਹਨਾਂ ਦੇ ਪੋਸਟ ਬਹੁਤ ਕਰਦੇ ਆ ਸਾਰੀਆਂ ਚੀਜ਼ਾਂ। ਤੇ ਬਹੁਤ ਵੱਡਾ ਪਾਰਕ ਹੈ ਇਹ, ਪਰਾਂ ਤੱਕ ਹੋ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੋਣੀ, ਦੇਖੋ ਕਾਫੀ ਵੱਡਾ ਪਾਰਕ ਹੈ ਸਾਰਾ। ਤੇ ਬਸ ਇੱਥੇ ਰੌਣਕ ਮੇਲਾ ਚੱਲਦਾ ਰਹਿੰਦਾ, ਹਾਸੇ ਠੱਠੇ ਚੱਲਦੇ ਰਹਿੰਦੇ ਨੇ। ਫ੍ਰੀ ਟਾਈਮ ਤੇ ਨਿਆਣਿਆਂ ਨੂੰ ਲੈ ਕੇ ਆਉਂਦੇ ਨੇ ਇਹ ਵੀਕਐਂਡ ਤੇ ਜਾਂ ਹੋਰ, ਜਾਂ ਇੱਥੇ ਬਹਿੰਦੇ ਆ। ਕਾਫੀ ਸਾਰੇ ਸਟੈਚੂ ਵੀ ਲੱਗੇ ਹੋਏ ਆ ਇੱਥੇ। ਮੈਨੂੰ ਲੱਗਦਾ ਮੇਨ ਸਭ ਤੋਂ ਵੱਧ ਅਟਰੈਕਸ਼ਨ ਹੋਊਗੀ ਇਹ ਸ਼ਹਿਰ ਦੀ। ਇੱਧਰੋਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣਾ, ਰੈਸਟੋਰੈਂਟ, ਕੈਫੇ, ਬਾਰ ਥਾਂ ਥਾਂ ਨੇ ਇਹ ਸ਼ਹਿਰ 'ਚ। ਇਹ ਸਾਹਮਣੇ ਆ ਜੀ ਉਹ ਸ਼ਹਿਰ 'ਚ ਨਾ ਜਿਹੜੀਆਂ ਇਮਾਰਤਾਂ ਕੁਛ ਤਾਂ ਨਵੀਆਂ ਹੈਗੀਆਂ ਤੇ ਕੁਛ ਬਹੁਤ ਪੁਰਾਣੀਆਂ, ਮਿਕਸ ਅਪ ਜਿਹਾ ਹੈਗਾ। ਜਿਵੇਂ ਮੈਂ ਪਹਿਲਾਂ ਅਸੀਂ ਕਹਿ ਰਹੇ ਸੀ ਨਾ ਵੀ ਨਵਾਂ ਸ਼ਹਿਰ ਹੈ, ਨਵਾਂ ਵੀ ਨਹੀਂ, ਸਾਰੀਆਂ ਨਵੀਆਂ ਵੀ ਨਹੀਂ ਤੇ ਸਾਰੀਆਂ ਜ਼ਿਆਦਾ ਪੁਰਾਣੀਆਂ ਵੀ ਨਹੀਂ। ਜਿਵੇਂ ਆਹ ਦੇਖੋ, ਆਹ ਪੁਰਾਣੀ ਇਮਾਰਤ ਹੈਗੀ ਸਾਰੀ, ਉਹਦੇ ਨਾਲ ਜਿਹੜੇ ਉਹ ਕੱਚ ਵਾਲੇ ਸ਼ੀਸ਼ਿਆਂ ਵਾਲੀ ਉਹ ਨਵੀਂ ਬਣੀ ਹੋਈ ਹੈਗੀ। ਪਤਾ ਲੱਗ ਜਾਂਦਾ ਦੇਖ ਕੇ ਵੀ ਆਹ ਨਵਾਂ। ਹੋ ਸਕਦਾ ਢਹਿ ਗਿਆ ਹੋਵੇ ਪੁਰਾਣਾ, ਖਰਾਬ ਹੋਣ ਲੱਗ ਗਿਆ ਹੋਵੇ, ਤਾਂ ਕਰਕੇ ਨਵੀਆਂ ਬਣਾ ਰਹੇ ਆ। ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਸ਼ਹਿਰ ਦੀ ਮੇਨ ਅਟਰੈਕਸ਼ਨ ਹੈ ਤੇ ਦੇਖਣ ਵਾਲੀ ਜਗ੍ਹਾ, ਇਹਦਾ ਨਾਮ ਹੈਗਾ ਗਾ ਗੈਲਰੀ ਆਫ ਮਾਡਰਨ ਆਰਟ, ਤੇ ਇਹਦੇ ਅੰਦਰ ਮਿਊਜ਼ੀਅਮ ਸ਼ਾਇਦ। ਤੇ ਆਹ ਦੇਖੋ, ਕੌਣ ਕਹਿੰਦਾ ਯਾਰ ਵੀ ਗੋਰੇ ਸ਼ਰਾਰਤੀ ਨਹੀਂ ਹੁੰਦੇ। ਜਿਹੜਾ ਟ੍ਰੈਫਿਕ ਸਿਗਨਲ ਵਾਲਾ ਹੁੰਦਾ ਨਾ, ਉਹ ਉਹ ਚੱਕ ਕੇ ਦੇ ਸਿਰ ਤੇ ਦੇ ਗਿਆ। ਕਿਸ ਦਾ ਸਟੈਚੂ ਲੱਗਿਆ ਹੋਣਾ ਦੇਖੋ, ਪਤਾ ਨਹੀਂ ਧਰ ਕੇ ਕੌਣ ਆਇਆ ਉਹ ਪੌੜੀ ਲਾ ਕੇ ਉੱਥੇ। ਇਮਾਰਤ ਬਹੁਤ ਸੋਹਣੀ ਹੈ, ਕਾਫੀ ਪੁਰਾਣੀ ਬਣੀ ਹੋਈ ਹੈ ਇਹ। ਸਕੌਟਲੈਂਡ ਨੂੰ ਨਾ ਪੂਰੇ ਨੂੰ ਘੁੰਮਣ ਲਈ ਤੁਸੀਂ ਇੱਕ ਵੀਕ ਰੱਖ ਸਕਦੇ ਹੋ, ਤੇ ਜਿਹਦੇ 'ਚੋਂ ਜ਼ਿਆਦਾ ਟਾਈਮ ਹਾਈਲੈਂਡਸ ਜਿਹੜੇ ਉਧਰ ਜ਼ਿਆਦਾ ਮਤਲਬ ਸੋਹਣਾ ਹੈਗਾ। ਸ਼ਹਿਰ ਜਿਵੇਂ ਤੁਹਾਨੂੰ ਦੱਸਿਆ ਦੋ ਹੀ ਹੈ, ਤੇ ਜਿਹੜਾ ਐਡਿੰਬਰਾ ਹੈ ਉਹਦੇ ਲਈ ਦੋ ਦਿਨ ਕਾਫੀ ਹੈ, ਦੋ ਦਿਨਾਂ 'ਚ ਘੁੰਮਿਆ ਜਾ ਸਕਦਾ। ਗਲਾਸਗੋ ਲਈ ਤਾਂ ਮੈਨੂੰ ਲੱਗਦਾ ਇੱਕ ਦਿਨ ਕਾਫੀ ਹੈ, ਇੱਕ ਦਿਨ 'ਚ ਪੂਰਾ ਗਲਾਸਗੋ ਦੀਆਂ ਜਿੰਨੀਆਂ ਕੁ ਥਾਵਾਂ, ਹਾਂਜੀ, ਇੰਨਾ ਕੁ ਦੇਖਿਆ ਜਾ ਸਕਦਾ ਹੈਗਾ।
ਅੱਧਾ ਦਿਨ ਵੀ ਕਾਫੀ ਆ ਮੈਨੂੰ ਲੱਗਦਾ।
ਤੇ ਬਾਕੀ ਚਾਰ ਦਿਨ ਤੁਸੀਂ ਜਿਵੇਂ ਤੁਹਾਨੂੰ ਦੱਸਿਆ, ਦੋ ਦਿਨ ਐਡਿੰਬਰਾ ਲਈ, ਇੱਕ ਦਿਨ ਗਲਾਸਗੋ, ਤਿੰਨ ਚਾਰ ਦਿਨ ਬਚ ਗਏ। ਚਾਰ ਦਿਨਾਂ 'ਚ ਤੁਸੀਂ ਪੂਰੇ ਜਿਹੜੇ ਉੱਪਰ ਤੱਕ ਹਾਈਲੈਂਡ ਆ, ਜਿਹੜਾ ਯੂਕੇ ਦਾ ਜਮਾ ਉੱਪਰਲਾ ਪਾਸਾ ਹੈ, ਉਹ ਘੁੰਮ ਸਕਦੇ ਹੋ। ਬਸ ਇੱਕ ਵੀਕ 'ਚ ਪੂਰਾ ਘੁੰਮ ਲਓਗੇ। ਇਧਰਲੇ ਦੇਸ਼ਾਂ 'ਚ ਨਾ ਇੱਕ ਪ੍ਰਾਈਮਾਰਕ ਚੱਲਦਾ ਤੇ ਇੰਨੇ ਕੁ ਬੈਗ ਭਰਦੇ ਇਹਦੇ ਲੋਕੀ, ਇਹ ਤੇ ਵਧੀਆ ਮੈਨੂੰ ਲੱਗਦਾ ਸੇਲ ਚੱਲਦੀ ਰਹਿੰਦੀ ਹੈ ਸਾਰਾ ਦਿਨ। ਅਸੀਂ ਵੀ ਲਏ ਆ ਕਈ ਵਾਰੀ ਤੋਂ ਸਮਾਨ।
ਨਹੀਂ, ਸੇਲ ਨਹੀਂ ਚੱਲਦੀ ਰਿਪਨ ਇੱਥੇ, ਇਹ ਫਰੈਸ਼ ਚ ਹੀ ਮਤਲਬ ਚੀਪ ਹੁੰਦਾ।
ਅੱਛਾ, ਫਰੈਸ਼, ਅੱਛਾ ਸਮਾਨ ਸਸਤਾ, ਠੀਕ ਆ,
ਹਾਂ, ਮਤਲਬ ਦਸ ਦਸ ਪਾਉਂਡ ਵੀਹ ਪਾਉਂਡ ਤੱਕ ਚੀਜ਼ਾਂ ਮਿਲ ਜਾਂਦੀਆਂ ਨੇ।
ਤਾਂ ਹੀ ਕਰਕੇ ਇੰਨੇ ਬੈਗ ਭਰਦੇ ਆ।
ਇਹ ਪ੍ਰਾਈਮਾਰਕ ਜਿਹੜੀ ਜਾਰਾ ਦੀ ਕਾਪੀ ਬਣਾਉਂਦਾ ਇਹ।
ਓਕੇ, ਤੇ ਟੂਰ ਵਾਸਤੇ ਅਸੀਂ ਕਈ ਵਾਰੀ ਸਮਾਨ ਲਿਆ ਤੋਂ।
ਹੂੰ
ਤੇ ਹੁਣ ਅਸੀਂ ਪਹੁੰਚਣਾ ਜੀ ਰੇਲਵੇ ਸਟੇਸ਼ਨ ਤੇ ਜਾਂ ਮੈਟਰੋ ਸਟੇਸ਼ਨ ਕਹਿ ਦਿਓ, ਤੇ ਉੱਥੋਂ ਟ੍ਰੇਨ ਲੈਣੀ ਹੈਗੀ ਮੈਟਰੋ, ਤੇ ਜਿਹੜੀ ਪੰਜ ਮਿੰਟ 'ਚ ਸਾਨੂੰ ਗੁਰਦੁਆਰਾ ਸਾਹਿਬ ਉਤਾਰ ਦੂਗੀ ਲਿਜਾ ਕੇ। ਸਟੇਸ਼ਨ ਦੇਖੋ ਯਾਰ ਇੱਥੋਂ ਦੇ, ਕਮਾਲ ਆ। ਤੇ ਪਹਿਲਾਂ ਐਡਿੰਬਰਾ ਦਾ ਸਟੇਸ਼ਨ ਵੀ ਦੇਖਿਆ ਸੀ, ਬਹੁਤ ਜ਼ਿਆਦਾ ਸੋਹਣਾ ਸੀਗਾ, ਤੇ ਇਹ ਗਲਾਸਗੋ ਦਾ ਸਟੇਸ਼ਨ ਵੀ ਦੇਖੋ ਕਿੱਡਾ ਜ਼ਿਆਦਾ ਸੋਹਣਾ। ਵੈਸੇ ਤਾਂ ਸਾਰੇ ਯੂਰਪ 'ਚ ਹੀ ਹੁਣ ਤੱਕ ਦੇਖਿਆ ਸੋਹਣੇ ਸੋਹਣੇ ਸਟੇਸ਼ਨ ਹੁੰਦੇ ਆ, ਤੇ ਪਰ ਇੱਥੇ ਤਾਂ ਕੁਝ ਖਾਸ ਹੀ ਨੇ ਇਹਨਾਂ ਦੋਵੇਂ ਸਿਟੀ 'ਚ, ਇੰਨੀ ਕੁ ਜ਼ਿਆਦਾ ਭੀੜ ਰਹਿੰਦੀ ਆ। ਇਹ ਕਿੰਨੇ ਲੋਕ ਪਤਾ ਨਹੀਂ ਟਰੈਵਲ ਕਰਦੇ ਹੋਣਗੇ। ਆਹ ਕਿੰਨੀ ਪੁਰਾਣੀ ਬਣਾਈ ਹੋਈ ਹੈ ਖੁਸ਼ੀ ਹੈ ਨਾ, ਆ ਜਿਹੜੀਆਂ ਬਣਾਈਆਂ ਹੋਈਆਂ ਸਾਈਡ ਵਾਲੀ ਇਮਾਰਤ।
ਹੂੰ
ਆਹ ਦੀ ਗੱਲ ਕਰ ਰਿਹਾ ਮੈਂ, ਜਿਹੜੀ ਕੋਕਾ ਕੋਲਾ ਜੀ ਨਾ, ਕਿੰਨੀ ਪੁਰਾਣੀ ਹੈ। ਵਾਹ। ਤੇ ਹੁਣ ਅਸੀਂ ਹਾਂਜੀ ਤੇ ਹੁਣ ਅਸੀਂ ਲੱਭਣਾ ਜੀ ਸਾਡਾ ਪਲੇਟਫਾਰਮ, ਕਿੰਨੇ ਨੰਬਰ ਪਲੇਟਫਾਰਮ ਤੋਂ ਟ੍ਰੇਨ ਜਾਣੀ ਹੈ, ਤੇ ਪਲੇਟਫਾਰਮ ਲੱਭਣਾ ਸਾਨੂੰ ਇਹ ਸਕਰੀਨ ਤੋਂ।
ਸਟੇਸ਼ਨ ਇੱਥੇ ਪੁਰਾਣਾ ਹਨਾ,
ਇੰਨੀਆਂ ਟ੍ਰੇਨਸ ਨਿਕਲ ਰਹੀਆਂ ਹੁਣ ਲਗਾਤਾਰ ਹੀ, ਤੇ ਇੱਥੋਂ ਲੱਭਣਾ ਪੈਣਾ ਖੜ੍ਹ ਕੇ। ਪੰਜ ਸੱਤ ਮਿੰਟਾਂ 'ਚ ਹੀ ਸ਼ਹਿਰ ਤੋਂ ਬਾਹਰ ਟ੍ਰੇਨ ਨੇ ਸਾਨੂੰ ਇਹਨੇ ਲਿਆ ਕੇ ਉਤਾਰਤਾ। ਤੇ ਇਹ ਸਟੇਸ਼ਨ ਦਾ ਨਾਮ ਹੈਗਾ ਪੋਲੋਕਸ਼ੀਲਡ, ਆਹ ਨਾਮ ਹੈ ਯਾਰ, ਔਖਾ ਜਿਹਾ ਨਾਮ ਹੈ, ਈਸਟ ਕਰਕੇ। ਇੱਥੇ ਗੁਰਦੁਆਰਾ ਸਾਹਿਬ ਹੈਗਾ। ਤੇ ਇੱਥੇ ਦੀ ਤੁਹਾਨੂੰ ਖਾਸ ਗੱਲ ਦੱਸਾਂ, ਜਿਹੜੀ ਸਕਾਟ ਰੇਲਵੇ ਆ ਤੇ ਉਹਦੀ ਜਿਹੜੀ ਆ ਟਿਕਟ ਮਿਲਦੀ ਹੈ ਨਾ, ਇਹ ਭਾਵੇਂ ਸਿੰਗਲ ਲੈ ਲਓ ਭਾਵੇਂ ਰਿਟਰਨ ਲੈ ਲਓ, ਸੇਮ ਹੀ ਪੈਂਦੀ ਆ। ਦੋਵਾਂ ਦਾ ਪ੍ਰਾਈਸ ਸੇਮ ਪੈਂਦਾ, ਕੋਈ ਜ਼ਿਆਦਾ ਫਰਕ ਨਹੀਂ। ਬਸ ਪੰਜਾਹ ਕੁ ਪੰਜਾਹ ਕੁ ਪੈਸਿਆਂ ਦਾ, ਮਤਲਬ ਪੈਨੀਆਂ ਦਾ ਫਰਕ ਪੈਂਦਾ ਹੈ। ਸਟੇਸ਼ਨ ਚੋਂ ਨਿਕਲੇ ਨਹੀਂ ਤੇ ਗੁਰਦੁਆਰਾ ਸਾਹਿਬ ਚ ਅੰਦਰ ਗਏ ਨਹੀਂ, ਇੰਨੀ ਨੇੜੇ। ਸਾਨੂੰ ਤਾਂ ਅਸੀਂ ਵੀ ਕਿਤੇ ਤੁਰ ਕੇ ਜਾਣਾ ਪਊਗਾ, ਜਮੀ ਕੰਧ ਨਾਲ ਕੰਧ ਹੈ ਗੁਰਦੁਆਰਾ ਸਾਹਿਬ ਦੀ।
ਬਿਲਕੁਲ ਨੇੜੇ ਆ।
ਇਹ ਹੈ ਜੀ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ।
ਵੈਰੀ ਨਾਈਸ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ, ਕੀ ਹਾਲ ਚਾਲ? ਇੱਥੇ ਰਹਿੰਦੇ ਆ? ਅੱਛਾ, ਸਟੂਡੈਂਟ? ਅੱਛਾ, ਡਿਪੈਂਡੈਂਟ, ਠੀਕ ਹੈ। ਹੋਰ ਵਧੀਆ ਵੀਰੇ, ਸ਼ੁਕਰੀਆ ਬਾਈ, thank you. ਹਾਂਜੀ ਹਾਂਜੀ, ਇਟਲੀ ਜਾ ਕੇ। ਚਲੋ ਆ ਜਾਓ, ਮਿਲਦੇ ਹਾਂ ਜੀ ਅੰਦਰ। ਹਾਂ ਜੀ ਜੀ, ਸ਼ੁਕਰੀਆ ਬਾਈ।
ਉਹ ਤਾਂ ਨਮਸਕਾਰ ਕਰਕੇ ਚੱਲੇ ਨੇ ਵਾਪਸ।
ਤੇ ਗੁਰਦੁਆਰਾ ਸਾਹਿਬ ਕਾਫੀ ਵੱਡਾ ਹੈ ਯਾਰ, ਪਾਰਕਿੰਗ ਏਰੀਆ ਹੀ ਬਹੁਤ ਵੱਡਾ।
ਕੈਨੇਡਾ ਦੇ ਗੁਰਦੁਆਰਾ ਸਾਹਿਬ ਦੀ ਫੋਟੋ ਦੇਖੀਆਂ ਸੀ ਮੈਂ, ਐਵੇਂ ਦੀਆਂ ਸੀਗੀਆਂ ਨਾ।
ਹਾਂਜੀ, ਗੁਰਦੁਆਰਾ ਸਾਹਿਬ ਪਹੁੰਚੇ ਤੇ ਦੇਖ ਲਓ ਆਪਣੇ ਬੰਦੇ ਨਾਲ ਦੀ ਨਾਲ ਪੰਜਾਬੀ ਮਿਲਣ ਲੱਗੇ। ਤੇ ਵੈਸੇ ਤਾਂ ਵੀਕਐਂਡ ਤੇ ਜ਼ਿਆਦਾ ਇੱਥੇ ਸੰਗਤ ਆਉਂਦੀ ਹੈਗੀ, ਤੇ ਇਹ ਗੁਰਦੁਆਰਾ ਸਾਹਿਬ ਕਹਿੰਦੇ ਐਡਾ ਵੱਡਾ ਵੀ ਜਾਂ ਅਡੰਬਰੇ ਤੋਂ ਵੀ ਸੰਗਤ ਆਉਂਦੀ ਹੈ ਜਾਂ ਬਾਕੀ ਥਾਵਾਂ ਤੋਂ ਵੀ ਸਾਰੀ ਸੰਗਤ ਉੱਥੋਂ ਇੱਥੇ ਆਉਂਦੀ ਹੈ। ਤੇ ਅਡੰਬਰਾ 'ਚ ਵੀ ਸ਼ਾਇਦ ਕੋਈ ਗੁਰਦੁਆਰਾ ਸਾਹਿਬ ਹੋਵੇ, ਸਾਨੂੰ ਪਤਾ ਨਹੀਂ ਹੈਗਾ, ਮੇਬੀ ਸੁਣਿਆ ਨਹੀਂ ਹੈਗਾ ਸੀ, ਤੇ ਨਾ ਹੀ ਅਸੀਂ ਉਹਦੇ ਜਦੋਂ ਅਡੰਬਰੇ ਜਾ ਕੇ ਆਏ, ਨਾ ਹੀ ਮਤਲਬ ਦਰਸ਼ਨ ਕਰਕੇ ਆਏ ਹਾਂ। ਅੱਜ ਤਾਂ ਇੱਥੇ ਆਏ ਸੀ ਵੀ ਗਲਾਸਗੋ 'ਚ ਲਾਸਟ ਦਿਨ ਸੀ ਸਾਡਾ, ਜਾਂਦੇ ਜਾਂਦੇ ਗੁਰਦੁਆਰਾ ਸਾਹਿਬ ਵੀ ਹੋ ਜਾਈਏ ਤੇ ਤੁਹਾਨੂੰ ਦਿਖਾਉਂਦੇ ਆ ਜੀ, ਅੰਦਰਲੇ ਪਾਸਿਓਂ ਕਰਾਉਂਦੇ ਆ ਦਰਸ਼ਨ। ਤੇ ਜਿੰਨੇ ਵੀ ਵਿਸਾਖੀ ਦਾ ਤੇ ਜਾਂ ਹੋਰ ਹੋਲੇ ਮਹੱਲੇ ਦਾ ਵੱਡੇ ਪ੍ਰੋਗਰਾਮ ਹੁੰਦੇ ਆ, ਉਦੋਂ ਇੱਥੇ ਕਹਿੰਦੇ ਕਾਫੀ ਹਜ਼ਾਰਾਂ ਦੀ ਸੰਗਤ 'ਚ ਇਕੱਠ ਇਕੱਠ ਹੁੰਦਾ ਇੱਥੇ। ਖੁਸ਼ੀ ਨਾ ਬਿਲਕੁਲ ਸਹੀ ਕਿਹਾ ਸੀਗਾ ਕਿ ਬਿਲਕੁਲ ਕੈਨੇਡਾ ਨਾਲ ਦੇ, ਕੈਨੇਡਾ 'ਚ ਇਹੋ ਜਿਹੇ ਗੁਰਦੁਆਰਾ ਸਾਹਿਬ ਦੀਆਂ ਪਿਕਸ ਪਹਿਲਾਂ ਦੇਖੀਆਂ, ਫੋਟੋਜ਼।
ਜਿਵੇਂ ਆਪਣੇ ਨਾਲ ਦੇ ਜਿਹੜੇ ਗਏ ਵੀ ਹੋਏ ਆ ਤਾਂ ਬੰਦਾ ਦੇਖਦਾ ਰਹਿੰਦਾ ਕਿ ਏਦਾਂ ਬਹੁਤ ਸੋਹਣਾ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਐਵੇਂ ਹੀ ਗੁੰਬਦ ਹੁੰਦਾ ਇਹ ਬਹੁਤ ਸੋਹਣਾ।
ਨਹੀਂ,
ਗੱਤਕਾ ਸਿਖਾਇਆ ਜਾਂਦਾ ਜੀ, ਦੇਖੋ ਸਿੰਘ ਗੱਤਕਾ ਸਿੱਖ ਰਹੇ ਆ।
ਸਾਊਥ ਹਾਲ 'ਚ ਵੀ ਇਦਾਂ ਹੀ ਸੀਗਾ ਇਹ।
ਹਾਂਜੀ, ਲਓ ਪਹਿਲਾਂ ਦਰਬਾਰ ਸਾਹਿਬ ਚੱਲੀਏ ਸਿੱਧਾ। ਕੋਈ ਪ੍ਰੋਗਰਾਮ ਵੀ ਲੱਗਦਾ ਆਉਣ ਵਾਲੇ ਦਿਨਾਂ 'ਚ, ਸੰਗਤ ਵਾਹਵਾ ਹੈਗੀ, ਤਿਆਰੀ ਕਰ ਰਹੇ ਆ ਕਾਸੇ ਦੀ, ਕੋਈ ਸੰਗਤ ਮਿਲ ਰਹੀ ਹੈ।
ਜਿਹੜਾ ਕੋਈ ਵੀ।
ਇਹ ਲੰਗਰ ਹਾਲ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਜੀ। ਸਤਿ ਸ਼੍ਰੀ ਅਕਾਲ ਜੀ। ਅੱਛਾ, ਸ਼ੁਕਰੀਆ ਜੀ, thank you. ਤੇ ਲੰਗਰ ਇੱਥੇ ਚੌਵੀ ਘੰਟੇ ਚੱਲਦਾ ਰਹਿੰਦਾ ਕਹਿੰਦੇ, ਪ੍ਰਸ਼ਾਦਾ ਛਕ ਕੇ ਜਾਵਾਂਗੇ। ਦੇਖੋ ਬਾਬੇ ਨਾਨਕ ਦਾ ਚਲਾਇਆ ਲੰਗਰ ਤੇ ਗਲਾਸਗੋ 'ਚ ਵੀ ਅੱਜ ਮਿਲਦਾ ਹੈਗਾ, ਸਕਾਟਲੈਂਡ 'ਚ ਨਹੀਂ। ਕਿਹਨੇ ਗੁਰਦੁਆਰਾ ਸਾਹਿਬ 'ਚ ਐ ਭੋਜਨ ਛਕਣਾ ਸੀ ਹੈਂ। ਅੱਛਾ, ਹਾਂਜੀ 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 ਹਾਂਜੀ, ਸ਼ੁਕਰੀਆ ਜੀ। ਜੀ ਜੀ ਸ਼ੁਕਰੀਆ, ਕੋਈ ਗੱਲ ਨਹੀਂ। ਲਓ ਜੀ, ਹੁਣ ਚੱਲੀਏ ਗੁਰਦੁਆਰਾ ਸਾਹਿਬ ਤੋਂ ਵਾਪਸ। ਸਮਾਨ ਸਾਡਾ ਇੱਥੇ ਹੀ ਪਹੁੰਚ ਗਿਆ ਸਾਰਾ ਤੇ ਅਸੀਂ ਹੁਣ ਸ਼ਹਿਰ ਦੇ ਵੱਲ ਜਾਣਾ ਹੈਗਾ ਤੇ ਉੱਥੋਂ ਟ੍ਰੇਨ ਲੈਣੀ ਹੈਗੀ ਤੇ ਇੰਗਲੈਂਡ, ਸਕਾਟਲੈਂਡ ਤੋਂ ਇੰਗਲੈਂਡ ਪਹੁੰਚ ਜਾਣਾ ਹੈਗਾ ਅੱਜ। ਤਿੰਨ ਘੰਟੇ ਸਾਰਾ ਕੁਝ ਜੁੜਿਆ ਹੋਇਆ ਟ੍ਰੇਨ ਦੇ ਰਾਹੀਂ, ਤੁਹਾਨੂੰ ਪਤਾ ਹੀ ਹੈ ਯੂਰਪ ਤੋਂ ਪੂਰਾ, ਤੇ ਤਿੰਨ ਘੰਟੇ ਲੱਗਣੇ ਇੱਥੋਂ, ਸਵਾ ਤਿੰਨ ਮਿਲਾ ਸਵਾ ਤਿੰਨ ਘੰਟੇ 'ਚ ਪਹੁੰਚ ਜਾਣਾ ਹੈਗਾ। ਸਕਾਟਲੈਂਡ ਦੇ ਸਫ਼ਰ ਦੀ ਲਗਭਗ ਸਮਾਪਤੀ ਹੈ ਜੀ ਤੇ ਹੁਣ ਨਿਕਲਣ ਲੱਗੇ ਹਾਂ ਅਸੀਂ ਇਹ ਸ਼ਹਿਰ ਚੋਂ, ਗਲਾਸਗੋ ਚੋਂ, ਤੇ ਅਸੀਂ ਪਹੁੰਚ ਗਏ ਹਾਂ ਇਹਦੇ ਗਲਾਸਗੋ ਦੇ ਸੈਂਟਰਲ ਰੇਲਵੇ ਸਟੇਸ਼ਨ ਦੇ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਗਾ ਸੈਂਟਰਲ ਸਟੇਸ਼ਨ ਤੇ ਇੱਥੋਂ ਸਾਡੀ ਸਿੱਧੀ ਟ੍ਰੇਨ ਹੈ ਲਿਵਰਪੂਲ ਦੇ ਲਈ।
ਇੱਧਰ ਨਾ ਨਾ ਤਾਂ ਇਹ ਤੁਹਾਨੂੰ ਮਤਲਬ ਪਲੇਨ ਦਾ, ਜੋ ਤੁਸੀਂ ਜਹਾਜ਼ 'ਚ ਜਾਓ, ਨਾ ਤਾਂ ਤੁਹਾਨੂੰ ਜਹਾਜ਼ ਦਾ ਈਜ਼ੀ ਜੈਟ ਤੇ ਰਿਆਨ ਏਅਰ, ਅਸੀਂ ਉਹਨਾਂ 'ਚ ਐਕਸਪੀਰੀਅੰਸ ਕਰ ਲਿਆ, ਤੇ ਉਹਦਾ ਵੀ ਨਹੀਂ ਗੇਟ ਨੰਬਰ ਦੱਸਦੇ ਵੀ ਕਿੰਨੇ ਨੰਬਰ ਗੇਟ ਤੇ ਜਾਊ, ਤੇ ਇੱਥੇ ਟ੍ਰੇਨ ਦਾ ਪਲੇਟਫਾਰਮ ਨੰਬਰ ਨਹੀਂ ਦੱਸਦੇ। ਸਿਰਫ ਸਿਰਫ ਬਾਰਾਂ ਤੇਰਾਂ ਮਿੰਟ ਟ੍ਰੇਨ 'ਚ ਨੇ, ਹਜੇ ਤੱਕ ਇਹ ਨਹੀਂ ਕਲੀਅਰ ਹੋਇਆ ਵੀ ਜਾਣੀ ਕਿੱਥੋਂ ਆਗੀ। ਬਸ ਬੁੱਤ ਬਣ ਕੇ ਖੜੇ ਰਹੋ, ਸਕਰੀਨ ਵੱਲ ਝਾਕੀ ਜਾਓ ਵੀ ਜਦੋਂ ਉੱਥੇ ਫਲੈਸ਼ ਹੋਊ ਵੀ ਇੰਨੇ ਤੇ ਕਾਲਿੰਗ ਕਰ ਰਹੇ ਤੁਹਾਨੂੰ, ਇੰਨੇ ਤੇ ਬੁਲਾ ਰਹੇ, ਫਿਰ ਜਾਣਾ। ਪੰਜ ਨੰਬਰ ਤੋਂ ਜਾਣੀ ਆ, ਹੁਣ ਪਤਾ ਲੱਗਿਆ, ਲੰਘ ਜਾਓ ਕਹਿੰਦੇ।
Platform number five.
ਟ੍ਰੇਨ ਵੀ ਨਹੀਂ ਚੈੱਕ ਕੀਤੀ।
ਲਗੇਜ ਦੀ ਅਲੱਗ ਰੋ ਆ।
ਉਹ ਦੂਜੀਆਂ ਲੋਕਲ ਟ੍ਰੇਨਾਂ ਸੀਗੀਆਂ ਪਹਿਲਾਂ ਵਾਲੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਤੇ ਇਹ ਬੁਲਟ ਟ੍ਰੇਨ ਹੈਗੀ। ਇਹਦੀ ਟਿਕਟ ਥੋੜੀ ਮਹਿੰਗੀ ਹੁੰਦੀ ਹੈ ਪਰ ਪਹੁੰਚਾਉਂਦੀ ਬਹੁਤ ਛੇਤੀ ਹੈ ਇਹ। ਲਿਵਰਪੂਲ ਇੱਥੋਂ ਕਾਫੀ ਜ਼ਿਆਦਾ ਦੂਰ ਆ, ਤੇ ਪਰ ਇਹਨੇ ਸਵਾ ਤਿੰਨ ਘੰਟੇ ਹੀ ਲੈਣੇ ਆ, ਸਾਢੇ ਤਿੰਨ ਘੰਟੇ ਬਸ। ਆਹ ਟੀ ਟੀ ਸਾਹਿਬ ਖੜੇ ਆ, ਇਹਨਾਂ ਜੱਜ ਫੱਜ ਕੇ ਰਹਿੰਦੇ ਆ ਪੂਰੇ। ਅਸੀਂ ਤਾਂ ਪੀਂਦੇ ਹਾਂ ਸਕੌਟਲੈਂਡ ਵਾਲੀਆਂ ਡਰਿੰਕਸ, ਤੇ ਉਹ ਗੋਰੇ ਦੇਖੋ ਕੀ ਪੀ ਰਹੇ ਨੇ।
ਉਹ ਆਪਣੀਆਂ ਡਰਿੰਕਾਂ ਪੀਂਦੇ ਨੇ।
ਦੇਖੋ, ਮੈਂ ਯਾਰ ਐ ਹੈਰਾਨ ਆ ਵੀ ਇਹਨਾਂ ਦੇ ਅਲਾਊਡ ਆ ਸਾਰਾ ਕੁਝ, ਐਂ ਦਾਰੂ ਪੀ ਜਾਂਦੇ ਆ, ਸਾਰਾ ਕੁਝ ਅਲਾਊਡ ਆ, ਕੋਈ ਕੁਝ ਨਹੀਂ ਕਹਿੰਦਾ ਹੈਗਾ। ਆਪਣੇ ਇਲੀਗਲ ਹੁੰਦਾ ਕੰਮ, ਜਮਾਂ ਸ਼ਰੇਆਮ ਕੰਮ ਚੱਲੀ ਜਾਂਦਾ। ਕਮਾਲ ਹੋ ਗਈ ਯਾਰ। ਰਾਤ ਦੇ ਅੱਠ ਵੱਜ ਗਏ ਤੇ ਸਕੌਟਲੈਂਡ ਵਧੀਆ ਠੰਡ ਸੀ ਯਾਰ, ਇੱਥੇ ਪੂਰੀ ਧੁੱਪ ਆ। ਅੱਠ ਵਜੇ ਵੀ ਦੇਖ ਲਓ ਕਿੱਡਾ ਸੂਰਜ ਖੜਾ ਹੈਗਾ ਜੀ ਪੂਰਾ। ਮੈਨੂੰ ਲੱਗਦਾ ਵੀ ਸਨੀ ਡੇ ਲੱਗਿਆ ਹੋਊਗਾ ਅੱਜ। ਜਿੱਦਣ ਸਾਰਾ ਦਿਨ ਧੁੱਪ ਰਹਿੰਦੀ ਆ ਨਾ, ਉਸ ਦਿਨ ਸ਼ਾਮ ਨੂੰ ਸੂਰਜ ਇੰਨਾ ਹੁੰਦਾ, ਉੱਪਰ ਬੱਦਲ ਵੀ ਨਹੀਂ ਦਿਖ ਰਿਹਾ। ਸਹੀ ਹੈ, ਸਨੀ ਡੇ ਹੋਣਾ ਅੱਜ ਇੱਥੇ। ਹੈਲੋ, ਸਵਾਗਤ ਹੋਣ ਲੱਗਿਆ। Hello, bye bye. Yeah Liverpool, yeah lovely Liverpool,
Lovely. Lovely.
lovely sunny day ਨੂੰ ਲਵਲੀ ਕਹਿੰਦੇ ਆ ਇਹ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਸਕੌਟਲੈਂਡ ਦਾ ਸਫ਼ਰ ਅੱਜ ਇੱਥੇ ਹੀ ਕਰਦੇ ਹਾਂ ਹੁਣ ਸਮਾਪਤ। ਤੇ ਬਾਕੀ ਤਿੰਨ ਕੁ ਦਿਨ ਵਲੌਗ ਐਤਕੀ ਲੇਟ ਹੈ ਤੇ ਦੋ ਕੁ ਦਿਨ ਅਸੀਂ ਆਰਾਮ ਕਰਨਾ, ਪੰਜ ਛੇ ਦਿਨ ਇੱਥੇ ਰੁਕਾਂਗੇ ਲਿਵਰਪੂਲ ਭੈਣ ਦੇ ਘਰ, ਤੇ ਉਸ ਤੋਂ ਬਾਅਦ ਆਪਣਾ ਕਿਸੇ ਨਵੇਂ ਕੰਟਰੀ ਦਾ, ਨਵੇਂ ਦੇਸ਼ ਦਾ ਸਫ਼ਰ ਸ਼ੁਰੂ ਕਰਾਂਗੇ ਇੱਥੋਂ ਹੀ। ਤੇ ਜੁੜੇ ਰਹੋ ਤੁਸੀਂ ਆਪਣੇ ਚੈਨਲ Punjabi Travel Couple ਦੇ ਨਾਲ, ਤੇ ਘੁਮਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ ਤੇ ਨਵੀਂ ਨਵੀਂ ਦੁਨੀਆ ਦਿਖਾਉਂਦੇ ਰਵਾਂਗੇ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।